ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਸਿੰਘ ਰੋਪੜ ਤੋਂ। ਅੱਜ ਅਸੀਂ ਪਹੁੰਚੇ ਹੋਏ ਹਾਂ ਫਰੀਦਕੋਟ ਵਿਖੇ ਬਾਬਾ ਫਰੀਦ ਮੇਲੇ ਤੇ। ਤੇ ਇੱਥੇ Misl Satluj ਨੇ ਦੂਜਾ ਸਰਦਾਰ ਚੜ੍ਹਤ ਸਿੰਘ ਸ਼ੂਟਿੰਗ ਕੱਪ ਜਿਹੜਾ ਹੈ ਕਰਵਾਇਆ। ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਸਾਨੂੰ ਵੀ ਅੱਜ ਕਈ ਗੱਲਾਂ ਨਵੀਆਂ ਇਤਿਹਾਸ ਚੋਂ ਪਤਾ ਲੱਗੀਆਂ ਵੀ ਸਰਦਾਰ ਚੜ੍ਹਤ ਸਿੰਘ ਜੀ ਦਾ ਨਿਸ਼ਾਨਾ ਕਿੰਨਾ ਪੱਕਾ ਸੀ, ਕਿਵੇਂ ਬੰਦੂਕ ਚਲਾਉਂਦੇ ਸੀ। ਨਹੀਂ ਆਮ ਬੱਚੇ ਤਾਂ ਇਹਨਾਂ ਗੱਲਾਂ ਤੋਂ ਜਾਣੂ ਹੀ ਨਹੀਂ ਸੀ। ਸੋ ਬਹੁਤ ਵਧੀਆ ਤਰੀਕੇ ਨਾਲ ਰੇਂਜ ਤਿਆਰ ਕੀਤੀ ਗਈ। ਸੋ ਬਹੁਤ ਵਧੀਆ ਜਿਹੜਾ ਹੈਗਾ ਕੰਪੀਟੀਸ਼ਨ ਕੰਡਕਟ ਕਰਾਇਆ ਗਿਆ। ਬਿਲਕੁਲ ਜੋ NRI ਦੇ ਰੂਲ ਹੈ, ISSF ਦੇ ਰੂਲ ਹੈ, ਉਹਦੇ ਤਹਿਤ ਜਿਹੜਾ ਇਹ ਕੰਪੀਟੀਸ਼ਨ ਕੰਡਕਟ ਹੋਇਆ ਤੇ ਇਹਦੇ ਵਿੱਚ ਲਗਭਗ 250 ਖਿਡਾਰੀਆਂ ਨੇ ਭਾਗ ਲਿਆ ਤੇ ਜਿਨ੍ਹਾਂ ਵਿੱਚੋਂ 5-4 ਬੱਚੇ ਇੰਟਰਨੈਸ਼ਨਲ ਵੀ ਸੀ। ਨੈਸ਼ਨਲ ਮੈਡਲਿਸਟ ਤਾਂ ਬਹੁਤ ਸੀ, ਲੇਕਿਨ 5-6 ਬੱਚੇ ਇੱਦਾਂ ਦੇ ਵੀ ਸੀ ਜਿਹੜੇ ਇੰਟਰਨੈਸ਼ਨਲ ਮੈਡਲਿਸਟ ਸੀ, ਜਿਹੜੇ ਇਸ ਕੰਪੀਟੀਸ਼ਨ ਵਿੱਚ ਇੱਥੇ ਪਹੁੰਚੇ। ਸੋ ਅਸੀਂ Misl Satluj ਦੇ ਇਸ ਉਪਰਾਲੇ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਇੱਦਾਂ ਦੇ ਉਪਰਾਲੇ ਅੱਗੇ ਵੀ ਉਹ ਕਰਦੇ ਰਹਿਣਗੇ।